ਦੁੱਧ ਪੂਰਾ, ਸਾਰੇ ਥਣ ਓਕੇ ਨੇ।
ਹਾਂਜੀ।
ਇਹਦੇ ਮਗਰਲੇ ਥਣ 'ਚ ਤਾਂ ਮਾੜਾ ਮੂਹਰੇ ਪਹਿਲਾਂ ਡੱਕ ਜਿਹਾ ਲੱਗਿਆ, ਚੌੜੀ ਧਾਰ ਬਾਈ ਦੀ ਮੜੀ ਜੀ।
ਹਾਂਜੀ। ਠੀਕ ਆ।
ਹਾਂ।
ਲੋ ਭਰਾ, ਉਹ ਭੈਣ ਨੇ ਦੱਸਤਾ ਆਪਾਂ ਨੂੰ, ਠੀਕ ਹੈ ਨਾ, ਚੈੱਕ ਕਰ ਸਕ- ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਉਗੋਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਭੈਣ ਕੋਲ ਪੰਜ ਗਾਵਾਂ ਤੇ ਦੋ ਕੋ ਟੌਪ ਕੁਆਲਿਟੀ ਦੇ ਬੱਕਰੇ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪੰਜ ਸੱਤ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਪੰਜ ਪੰਜ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਭੈਣ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਭੈਣ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ?
ਨਾਂ ਨਿਰਮਲ ਕੌਰ, ਪਿੰਡ ਉਗੋਕੇ, ਜ਼ਿਲ੍ਹਾ ਬਰਨਾਲਾ।
ਹਾਂਜੀ, ਡਿਟੇਲ ਦੱਸੋ ਜੀ ਬੱਕਰਿਆਂ ਦੀ ਜਾਣਕਾਰੀ।
ਬੱਕਰੇ ਵੀਰੇ ਆਪਾਂ ਇਹ ਨਾ ਢਿੱਲਵਾਂ ਤੋਂ ਬੱਕਰੀ ਲਈ ਸੀ ਪੰਜਾਹ ਹਜ਼ਾਰ ਰੁਪਏ ਦੀ।
ਹਾਂਜੀ।
ਇਹ ਦੋ ਬੱਕਰੇ ਤੇ ਉਹ ਵਿਚਾਰੀ ਬੱਕਰੀ ਮਰ ਗਈ।
ਠੀਕ ਆ।
ਆਪਾਂ ਨੇ ਇਹ ਘਰੇ ਪਾਲ ਲਏ, ਇਹ ਸੱਤਾਂ ਸੱਤਾਂ ਮਹੀਨਿਆਂ ਦੇ ਨੇ।
ਠੀਕ ਆ।
ਬਸ ਸਾਢੇ ਸੱਤ ਦੇ ਹੋਣਗੇ, ਤੋਂ ਵੱਧ ਨਹੀਂ ਹੈਗੇ।
ਠੀਕ ਆ।
ਤੇ ਆਹ ਦੇਖ ਲੈ ਤੂੰ, ਹੋਰ ਸਾਰੇ ਨਕੌੜੇ ਨੂੰ ਪੂਰੇ, ਹੋਰ ਸਿੰਗ ਸੁੰਗ ਪੂਰੇ ਵਧੀਆ ਹੈ।
ਠੀਕ ਆ।
ਕਟਾਏ ਨਹੀਂ ਹੈਗੇ, ਕਿਸੇ ਮਾਲ ਵਾਲੇ ਨੂੰ ਵੇਚਾਂਗੇ ਆਪਾਂ।
ਠੀਕ ਆ। ਪੂਰੇ ਨੱਕ ਕਨੋੜਾ ਚੈੱਕ ਕਰ ਸਕਦੇ ਹੋ, ਅੱਖਾਂ ਚਿੱਟੀਆਂ ਹਨਾ ਜੀ, ਤੇ ਚੈੱਕ ਕਰ ਸਕਦੇ ਹੋ ਭਰਾ। ਜੇ ਕਿਸੇ ਨੇ ਲੈਣੇ ਹੋਏ ਤਾਂ ਬਾਈ ਨਾਲ ਭੈਣ ਨਾਲ ਜ਼ਰੂਰ ਕਨੈਕਟ ਕਰੋ। ਹਾਂਜੀ ਭੈਣ ਜੀ, ਰੇਟ ਇਹਦਾ?
ਰੇਟ ਬਾਈ ਬਸ ਚਾਲੀ ਹਜ਼ਾਰ ਦੇ ਦੋਨੇ।
ਦੋਨੇ ਪੰਤਾਲੀ ਹਜ਼ਾਰ ਦੇ।
ਹਾਂ।
ਠੀਕ ਹੈ ਜੀ। ਲੋ ਭਰਾ। ਹਾਂਜੀ ਭੈਣ ਜੀ, ਗਾਂ ਦੀ ਜਾਣਕਾਰੀ ਦਿਓ ਜੀ ਪਹਿਲੀ ਨੰਬਰ।
ਬਾਰਾਂ ਕਿਲੋ ਦੁੱਧ ਮਿਣ ਕੇ ਦੇਵਾਂਗੇ, ਤੇਰਾਂ ਹੀ ਹੋਊਗਾ।
ਹਾਂਜੀ। ਹਾਂਜੀ।
ਤੇ ਚੌਵੀ ਹਜ਼ਾਰ ਰੁਪਏ ਰੇਟ ਹੈ।
ਚੌਵੀ ਹਜ਼ਾਰ ਰੁਪਇਆ ਰੇਟ। ਠੀਕ ਹੈ।
ਹਾਂ, ਉਹਦੇ ਆ ਜਿਹੜੀ ਨਾਲ ਦੀ ਉਹਦੀ ਉਹ ਵੱਛੀ ਬੈਠੀ ਹੈ ਸਾਹਮਣੇ, ਆਹ ਸਾਹਮਣੇ ਕੋਲੇ ਬੈਠੀ ਹੈ।
ਹਾਂਜੀ। ਹਾਂਜੀ।
ਡੇਢ ਮਹੀਨਾ ਹੋ ਗਿਆ ਉਹ ਸੂਈ ਨੂੰ, ਦੁੱਧ ਹੈਗਾ ਦਸ ਗਿਆਰਾਂ ਕਿਲੋ।
ਹਾਂਜੀ। ਹਾਂਜੀ।
ਇਹ ਵੀ ਦੇ ਦਾਂਗੇ ਤੇ ਤੇਤੀ ਚੌਂਤੀ ਹਜ਼ਾਰ ਦੀ ਛੱਡ ਦਾਂਗੇ।
ਤੇਤੀ ਚੌਂਤੀ ਹਜ਼ਾਰ ਦੀ ਛੱਡ ਦਾਂਗੇ ਭਰਾ। ਠੀਕ ਹੈ ਜੀ।
ਹਾਂ, ਉਹਦਾ ਆਏ ਤੋਂ ਕਰ ਲਾਂਗੇ ਆਪਾਂ, ਕਿਹੜੀ ਗੱਲਬਾਤ ਹੋਈ ਕੋਈ।
ਹਾਂਜੀ, ਤਿੰਨ ਨੰਬਰ।
ਇਹ ਬਾਈ ਤਾਜੀ ਸੂਈ, ਇਹਨੂੰ ਚੌਥਾ ਦਿਨ ਆ ਸੂਈ ਨੂੰ, ਪੰਦਰਾਂ ਕਿਲੋ ਦੁੱਧ ਹੁਣ ਤਿਆਰ ਹੈ ਥੱਲੇ।
ਹਾਂਜੀ। ਹਾਂਜੀ।
ਉਹ ਸਾਹਮਣੇ ਬੱਚਾ ਖੜਾ ਇਹਦਾ।
ਠੀਕ ਆ। ਕਿਹੜਾ ਉਹ ਪਰੇ?
ਹਾਂ, ਇਹਦੇ ਨਾਲ ਕੋਈ ਹੋਰ ਪ੍ਰੋਬਲਮ ਨਹੀਂ ਕਿਸੇ ਵੀ ਗੱਲ ਦੀ।
ਹਾਂਜੀ।
ਦੁੱਧ ਪੂਰਾ, ਸਾਰੇ ਥਣ ਓਕੇ ਨੇ।
ਹਾਂਜੀ।
ਇਹਦੇ ਮਗਰਲੇ ਥਣ 'ਚ ਤਾਂ ਮਾੜਾ ਮੂਹਰੇ ਪਹਿਲਾਂ ਡੱਕ ਜਿਹਾ ਲੱਗਿਆ, ਚੌੜੀ ਧਾਰ ਬਾਈ ਦੀ ਮੜੀ ਜੀ।
ਹਾਂਜੀ। ਠੀਕ ਆ।
ਹਾਂ,
ਲੋ ਭਰਾ, ਉਹ ਭੈਣ ਨੇ ਦੱਸਤਾ ਆਪਾਂ ਨੂੰ, ਠੀਕ ਹੈ ਨਾ, ਚੈੱਕ ਕਰ ਸਕਦੇ ਹੋ ਤੁਸੀਂ। ਇਧਰ ਨੂੰ ਐਰ ਸੈਰ ਗਾਂ। ਲਓ ਜੀ। ਲੇਵਾ ਬਹੁਤ ਸੋਹਣਾ ਕਰਮਾਂ ਵਾਲੀ ਦਾ।
ਪਚਵੰਜਾ ਹਜ਼ਾਰ ਰੁਪਏ ਰੇਟ ਆ ਬਾਈ ਇਹਦਾ।
ਪਚਵੰਜਾ ਹਜ਼ਾਰ ਰੁਪਇਆ ਰੇਟ ਆ ਜੀ। ਠੀਕ ਹੈ ਜੀ। ਹਾਂਜੀ ਭੈਣ ਜੀ, ਚਾਰ ਨੰਬਰ।
ਇਹ ਵੀਰੇ ਅੱਠ ਨੌ ਕਿਲੋ ਦੁੱਧ ਦਿੰਦੀ ਏ, ਸੂਈ ਨੂੰ ਹੋ ਗਏ ਤਿੰਨ ਮਹੀਨੇ, ਤੇ ਇਹ ਛੱਡ ਦਾਂਗੇ ਆਪਾਂ ਬੱਤੀ ਹਜ਼ਾਰ ਦੀ।
ਹਾਂਜੀ। ਠੀਕ ਆ। ਇਹ ਬੱਤੀ ਹਜ਼ਾਰ ਦੀ।
ਹਾਂ,
ਠੀਕ ਆ। ਹਾਂਜੀ ਭੈਣ ਜੀ, ਪੰਜ ਨੰਬਰ।
ਤੇ ਆ ਵੀਰੇ ਤਿੰਨ ਲੱਖ ਥਣ ਦੀ, ਤੇ ਸੂਣ ਦੇ ਲਊਗੀ ਵੀਹ ਕੁ ਦਿਨ, ਦੁੱਧੋਂ ਛੱਡਤੀ ਹੁਣ, ਤੇ ਇਹ ਛੱਡ ਦਾਂਗੇ ਆਪਾਂ ਅਠਾਰਾਂ ਵੀਹ ਹਜ਼ਾਰ ਦੀ ਦੇ ਦਾਂਗੇ।
ਹਾਂਜੀ। ਠੀਕ ਆ। ਅਠਾਰਾਂ ਵੀਹ ਹਜ਼ਾਰ ਦੀ। ਠੀਕ ਹੈ ਜੀ। ਆਹ ਚੈੱਕ ਕਰ ਸਕਦੇ ਹੋ, ਭੈਣ ਨੇ ਰੇਟ ਆਪਾਂ ਨੂੰ ਸਾਰੀਆਂ ਗਾਵਾਂ ਦੇ ਦੱਸਤੇ। ਤੇ ਭੈਣ ਕੋਲ ਦੋ ਬੱਕਰੇ ਤੇ ਪੰਜ ਗਾਵਾਂ। ਜਿਹੜੀ ਵੀ ਗਾਂ ਤੁਹਾਡੇ ਫਿੱਟ ਆਉਂਦੀ ਆ, ਨੰਬਰ ਮੁਤਾਬਕ ਭੈਣ ਜੀ ਨਾਲ ਕੰਟੈਕਟ ਕਰ ਸਕਦੇ ਹੋ ਭਰਾ। ਠੀਕ ਹੈ ਜੀ। ਲਓ ਜੀ, ਦੁਬਾਰੇ ਫੇਰ ਤੁਹਾਨੂੰ ਦਿਖਾ ਦਿੰਦੇ ਆ। ਠੀਕ ਹੈ ਜੀ।
ਖੋਲ ਨਹੀਂ।
ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.